ਜਿੱਥੇ ਵੀ ਜ਼ੁਲਮ ਹੁੰਦਾ ਕੋਈ ਵੀ।
ਪ੍ਰਿੰਸੀਪਲ ਕਿਰਨਦੀਪ ਕੌਰ ਨੂੰ ਦਫਾ ਕਰੋ। ਪ੍ਰਿੰਸੀਪਲ ਕਿਰਨਦੀਪ ਕੌਰ ਦੀ ਜ਼ਿਲ੍ਹੇ ਤੋਂ ਬਾਹਰ ਬਦਲੀ ਕਰੋ। ਪ੍ਰਿੰਸੀਪਲ ਕਿਰਨਦੀਪ ਕੌਰ ਦੀ ਜ਼ਿਲ੍ਹੇ ਤੋਂ ਬਾਹਰ ਬਦਲੀ ਕਰੋ। ਪ੍ਰਿੰਸੀਪਲ ਕਿਰਨਦੀਪ ਕੌਰ ਦੀ ਪਿੱਠ ਤੇ ਖੜੇ ਸਿਆਸੀ ਲੀਡਰ ਮਰਦਾਬਾਦ। ਇਹਦੀ ਸਿਆਸੀ ਹਮਾਇਤ ਕਰਨ ਵਾਲੇ ਲੀਡਰ ਮਰਦਾਬਾਦ। ਪ੍ਰਿੰਸੀਪਲ ਕਿਰਨਦੀਪ ਕੌਰ ਦੀ ਦੁਬਾਰਾ ਡਾਈਟ ਬਦਲੀ ਕਰਾਉਣ ਵਾਲੇ ਲੀਡਰ ਮਰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ। ਹੋਰ ਸਾਥੀ ਉੱਠਣ ਉੱਠੋ ਨਾ ਪਲੀਜ਼, ਸਾਰੇ ਸਾਥੀ ਬੈਠਣਗੇ ਦਰੀਆਂ ਤੇ, ਹੱਥ ਉਹਦੇ ਪਿੱਛੇ ਰਹੋ। ਪਿੱਛੇ ਮੈਡਮ ਸਾਹਿਬ ਦੇ ਸਾਥੀ ਨੂੰ ਬੇਨਤੀ ਹੈ, ਪੁਸ਼ਪਿੰਦਰ, ਡਾਈਟ ਪ੍ਰਿੰਸੀਪਲ ਨੂੰ ਦਫਾ ਕਰੋ। ਨਾਰੇ ਲਾ ਕੇ ਸਾਥੀਆਂ ਦਾ ਸਵਾਗਤ ਕਰਾਂਗੇ। ਸਾਥੀ ਯਾਰ ਸਿੰਘ ਦੀ ਅਗਵਾਈ ਦੇ ਵਿੱਚ ਸਾਥੀ ਕਰਨਵੀਰ ਹੋਰਾਂ ਦੀ, ਸਾਥੀ ਜਸਵੰਤ ਸਿੰਘ ਝੱਖੜ ਵਾਲਾ, ਬਹੁਤ ਸਾਰੇ ਸਾਡੇ।
ਬੜੀ ਮਿਹਨਤ ਕੀਤੀ ਹੈ ਸ੍ਰੀ ਭਲਵਾਨ ਜੀ ਨੇ, ਸੁੱਖੀ ਜੀ ਨੇ, ਵੀ ਡਾਇਲੋਗ ਰਾਹੀਂ ਮਸਲਾ ਹੱਲ ਹੋਵੇ। ਇਹ ਮੈਨੂੰ ਕਹਿੰਦੇ ਮਸਲਾ ਹੱਲ ਕਰ ਲਈਏ, ਮੈਂ ਕਿਹਾ ਕਰ ਲਓ ਯਾਰ। ਪਰ ਹੁਣ ਇਹਨਾਂ ਨੇ ਵੀ ਹੱਥ ਖੜੇ ਕਰਤੇ ਵੀ ਹੁਣ ਉਹ ਸਮਾਂ ਗੁਜ਼ਰ ਚੁੱਕਾ, ਹੁਣ ਜਾਂ ਇਹ ਰਹਿਣਗੇ ਜਾਂ ਅਸੀਂ ਰਵਾਂਗੇ।
ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪ੍ਰਿੰਸੀਪਲ ਕਿਰਨਦੀਪ ਕੌਰ ਮਰਦਾਬਾਦ। ਅਧਿਆਪਕਾਂ ਨਾਲ ਮਾੜਾ ਵਿਵਹਾਰ ਕਰਨ ਵਾਲੀ ਜ਼ਿਲ੍ਹੇ ਤੋਂ ਬਾਹਰ ਬਦਲੀ ਕਰੋ। ਕਿਰਨਦੀਪ ਕੌਰ ਮਰਦਾਬਾਦ। ਅਧਿਆਪਕਾਂ ਨਾਲ ਮਾੜਾ ਮਾੜਾ ਵਿਵਹਾਰ ਕਰਨ ਵਾਲੀ ਕਿਰਨਦੀਪ ਕੌਰ ਮਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੜ ਉਹਨਾਂ ਦੀ ਚੌਕੀਆਂ ਮਾਰਨ ਨੂੰ ਉਹਨੂੰ ਇੱਥੇ ਡਿਪਟੀ ਡੀਓ ਲਾ ਕੇ ਭੇਜਿਆ, ਉਹਦੀ ਜੀ ਹਜ਼ੂਰੀ ਕਰਨ ਦੇ ਚੱਕਰ ਨੂੰ ਇਨਾਮ ਦਿੱਤਾ ਗਿਆ ਕ੍ਰਿਸ਼ਨ ਕੁਮਾਰ ਵੱਲੋਂ। ਤਾਂ ਉਹਨੇ ਜ਼ਿਲ੍ਹੇ ਨੂੰ ਸਾਰੇ ਨੂੰ ਜ਼ਿਲ੍ਹੇ ਨੂੰ ਪ੍ਰਾਇਮਰੀ ਲੈਵਲ ਨੂੰ ਸੂਲੀ ਟੰਗਦਾ, ਤਾਂ ਉਹਦੇ ਖਿਲਾਫ ਦੀ ਲੜਾਈ ਵਿੱਢੀ।
ਦੀਪ ਕੌਰ ਪ੍ਰਿੰਸੀਪਲ ਵਜੋਂ ਡਿਊਟੀ ਨਿਭਾ ਰਹੇ ਆ।
ਕਿ ਮੈਂ ਪੀਐਚਡੀ ਕੀਤੀ ਹੋਈ ਹੈ,
ਜਿਹੜੀ ਡਾਈਟ ਆ, ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ, District Institute of
ਮੈਂ ਸਕਾਲਰਸ਼ਿਪ ਦਾ ਬੱਚਾ ਹਾਂ।
Education Training, ਹਾਂ, ਤਾਂ ਇਹ ਉਹਦੇ ਮੁਖੀ ਹੈ। ਤਾਂ ਇੱਥੇ ਜਿਹੜੇ ਈਟੀਟੀ ਕਰਦੇ ਬੱਚੇ ਗਾਂਹ ਉਹਨਾਂ ਨੂੰ ਅਧਿਆਪਕ ਬਣਨਾ ਹੁੰਦਾ, ਤੇ ਇਸ ਸੰਸਥਾ ਦਾ ਜਿਹੜਾ ਸਾਰੇ ਜ਼ਿਲ੍ਹੇ ਨਾਲ ਸੰਬੰਧ ਹੁੰਦਾ।
ਸਕਾਲਰਸ਼ਿਪ ਦਾ ਰਿਜ਼ਲਟ ਆਹ ਆ ਗਿਆ। ਮੈਨੂੰ ਨਹੀਂ ਪਤਾ ਕਿ ਇਸ ਪੀਐਚਡੀ ਕਦੋਂ ਕਰੀ ਉਹਨਾਂ ਨੇ।
ਬਹੁਤ ਸਾਰੇ ਕੋਰਸ ਜਿਹੜੇ ਇੱਥੇ ਅਧਿਆਪਕਾਂ ਦੇ ਸੈਮੀਨਾਰ ਆ, ਬਹੁਤ ਸਾਰੀਆਂ ਟ੍ਰੇਨਿੰਗ ਜਿਹੜੀਆਂ ਇੱਥੇ ਚੱਲਦੀਆਂ ਤੇ ਸਿੱਧਾ ਡੀਲ ਕਰਦੇ ਆ ਸਾਰੇ ਸਾਰੇ ਜ਼ਿਲ੍ਹੇ ਦੇ ਅਧਿਆਪਕਾਂ ਨੂੰ।
ਮੈਡਮ ਪ੍ਰਿੰਸੀਪਲ ਦੇ ਨਾਲ ਹੁੰਦਾ ਹੁੰਦਾ ਮੈਂ ਕਿ ਦੇ ਕੰਮ ਕਰਦੇ ਹੋਏ ਆ,
ਪਰ ਇਹਨਾਂ ਦਾ ਜਿਹੜਾ ਵਿਵਹਾਰ ਆ, ਉਹ ਅਧਿਆਪਕਾਂ ਨੂੰ ਚੰਗਾ ਨਹੀਂ। ਇੱਥੇ ਅਧਿਆਪਕਾਂ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ, ਅਧਿਆਪਕਾਂ ਨੂੰ ਮਾੜਾ ਬੋਲਿਆ ਜਾਂਦਾ ਸਾਰੇ ਜ਼ਿਲ੍ਹੇ ਦੇ ਅਧਿਆਪਕਾਂ ਨੂੰ।
ਉਹ ਤਾਂ ਹਰ ਵੇਲੇ ਕੰਮ ਕਰਦਾ ਸੀ। ਉਹ ਨੂੰ ਮੱਥਾ ਕੰਮ ਹੁੰਦਾ ਸੀ।
ਜਿਹੜਾ ਡਾਈਟ ਦਾ ਖਾਸ ਕਰਕੇ ਸਟਾਫ ਆ, ਜਿਹਦੇ ਨਾਲ ਲਗਾਤਾਰ ਇਸ ਮੈਡਮ ਦਾ ਵਾਹ ਕਿਰਨਦੀਪ ਕੌਰ ਦਾ, ਉਹ ਸਾਰੇ ਜਿਹੜੇ ਮਤਲਬ ਇਹ ਤੋਂ ਦੁਖੀ ਇਹਦੇ ਵਿਵਹਾਰ ਤੋਂ।
ਕੋਲਿਆਂ ਤੇ ਆ ਕੇ ਕੋਲਿਆਂ ਦੇ ਪਾਇਆ ਜਾ ਸਕਦਾ ਸੀ।
ਬਹੁਤ ਸਾਰੀਆਂ ਗਲਤ ਗੱਲਾਂ, ਬਹੁਤ ਸਾਰੀਆਂ ਡਿਊਟੀਆਂ ਇਹੋ ਜਿਹੀਆਂ ਜਿਹੜੀਆਂ ਨਜਾਇਜ਼ ਡਿਊਟੀਆਂ।
ਪਰ ਮੈਂ ਉਹਦੀ ਦੋਸਤ ਜ਼ੁਬਾਨ ਸਾਡੇ ਨਾਲ ਪਹੁੰਚੀ ਹੋਈ ਹੈ।
ਇੱਥੇ ਐਨ ਈ ਐਲ ਪੀ ਇੱਕ ਪ੍ਰੋਗਰਾਮ ਚੱਲਦਾ, ਜਿਹਦੇ ਵਿੱਚ ਜਿਹੜੇ ਅਨਪੜ੍ਹ ਅਹ, ਹੈਗੇ ਆ, ਮਤਲਬ ਸਾਖਰਤਾ ਦਾ ਪ੍ਰੋਗਰਾਮ ਆ, ਜਿਹਦੇ ਵਿੱਚ ਪੜ੍ਹਾਇਆ ਜਾਂਦਾ ਉਹਨਾਂ ਲੋਕਾਂ ਨੂੰ ਜਿਹੜੇ ਸੱਠ ਸਾਲ ਤੋਂ ਉੱਤੇ ਆ ਤੇ ਜਿਨ੍ਹਾਂ ਨੂੰ ਉਹ ਇੱਕ ਕੋਰਸ ਚੱਲਦਾ, ਉਹ ਜਦ ਕਿ ਵਲੰਟਰੀ ਉਹਦੇ ਵਿੱਚ ਕੰਮ ਕਰਨਾ ਹੁੰਦਾ ਕਿਸੇ ਨੇ, ਸਰਕਾਰ ਦੇ ਹੁਕਮ ਆ, ਜਿਹੜਾ ਵਲੰਟਰੀ ਉਹਨੂੰ ਪੜ੍ਹਾਉਣਾ ਚਾਹੁੰਦਾ ਉਹ ਕਰੇ, ਪਰ ਇਹ ਆਰਡਰ ਕੱਢਦੇ ਆ ਵੀ ਇਹ ਜਿਹੜੇ ਬੱਚੇ ਸਾਡੇ ਕੋਲ ਪੜ੍ਹਦੇ, ਉਹਨਾਂ ਨੂੰ
ਜੋ ਉਹਨਾਂ ਰੁਕੀਆਂ ਸੀ, ਉਹ ਠੰਡਾ ਪਾਣੀ ਪਾਉਣ ਉਹ ਆਪਣੇ ਗੋਲਿਆਂ ਵਾਲਾ, ਉਹਨਾਂ ਗੋਲਿਆਂ ਨੂੰ ਮੁਕਾਉਣ ਤੇ ਪੱਕੇ ਹੋਏ ਕੋਲੇ ਦੇ ਤੇ ਗੋਲੇ ਦੇ ਗਏ।
ਮਸਲਾ ਕੋਈ
ਨਾ ਪੜ੍ਹਾ ਪੜ੍ਹਾਉਣ ਦੇ ਵਿੱਚ ਵਿਘਨ ਪਾ ਕੇ ਉਹਨਾਂ ਨੂੰ ਪੜ੍ਹਾਉਣ ਲਈ ਮਜਬੂਰ ਕੀਤਾ ਜਾਂਦਾ।
ਉਹ ਅਸੀਂ ਉਹ ਚੀਜ਼ ਨੂੰ ਹੱਲ ਕਰਾਂਗੇ।
ਅਸੀਂ ਤਿਆਰ ਉਹਨਾਂ ਨੂੰ ਪੜ੍ਹਾਉਣ ਆਪਦੀ ਡਿਊਟੀ ਟਾਈਮ ਤੋਂ ਬਾਅਦ ਅਸੀਂ ਕਰਦੇ ਹਾਂ ਕੰਮ, ਪਰ ਉਹ ਉਹ ਕੰਮ ਕਰਵਾ ਕੇ ਵੀ ਸਾਰੇ ਅਧਿਆਪਕਾਂ ਦਾ ਜਿਹਦੇ ਨਾਲ ਮਾੜਾ ਵਿਵਹਾਰ ਕਰਨਾ, ਇਸ ਮੈਡਮ ਦਾ ਰਵੱਈਆ ਉਹ ਨਹੀਂ ਠੀਕ ਅਧਿਆਪਕਾਂ ਦਾ।
ਜੋ ਅਧਿਆਪਕਾਂ ਦੀਆਂ ਪਰੇਸ਼ਾਨੀਆਂ ਸੀ, ਬੈਠ ਕੇ ਹੱਲ ਹੋ ਸਕਦੀਆਂ ਸੀ, ਕਿਉਂਕਿ ਗੱਲਬਾਤ ਨਾਲ ਹੀ ਚੀਜ਼ਾਂ ਹੱਲ ਹੁੰਦੀਆਂ। ਜਦੋਂ ਗੱਲਬਾਤ ਤੁਸੀਂ ਬਾਹਰ ਹੋ ਜਾਓ, ਗੱਲ ਉਸ ਤੋਂ ਬਾਹਰ ਹੋ ਜਾਓ, ਤਾਂ ਫਿਰ ਕਿਤੇ ਵੀ ਸੰਘਰਸ਼ਾਂ ਨੂੰ ਲੱਗਣਗੇ, ਅੱਜ ਵੀ ਲੱਗਣਗੇ, ਆਉਣ ਦੇ ਵਿੱਚ
ਉਸ ਰੋਸ ਵਜੋਂ ਅੱਜ ਪੂਰੇ ਜ਼ਿਲ੍ਹੇ ਦੇ ਜਿਹੜੇ ਅਧਿਆਪਕ ਇਸ ਧਰਨੇ ਤੇ ਬੈਠੇ ਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦੀ ਇਨਕੁਆਇਰੀ ਕਰਵਾ ਕੇ ਬਕਾਇਦਾ ਜੀ ਇੱਥੋਂ ਜ਼ਿਲ੍ਹੇ ਤੋਂ ਬਾਹਰ ਬਦਲੀ ਕੀਤੀ ਜਾਵੇ, ਕਿਸੇ ਸਕੂਲ ਦੇ ਵਿੱਚ ਇਹਨੂੰ ਲਾਇਆ ਜਾਵੇ ਜਿੱਥੇ ਥੋੜੇ ਸਟਾਫ ਨਾਲ ਦਾ ਵਾਹ ਹੋਵੇ, ਪੂਰੇ ਜ਼ਿਲ੍ਹੇ ਨਾਲ ਇੱਥੇ ਵਾਹ। ਜਿਹੜਾ ਇਹ ਅਧਿਆਪਕਾਂ ਦਾ ਮਾੜਾ ਵਿਵਹਾਰ ਆ, ਡੈਮੋਕ੍ਰੈਟਿਕ ਟੀਚਰ ਫਰੰਟ ਤੇ ਐਲੀਮੈਂਟਰੀ ਟੀਚਰ ਯੂਨੀਅਨ ਦੋਹਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਇਹ ਸੰਘਰਸ਼ ਵਿੱਢਿਆ ਗਿਆ ਤੇ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕਿਰਨਦੀਪ ਕੌਰ ਦੀ ਬਦਲੀ ਨਹੀਂ ਕਰਦੇ।
ਇੱਕ ਗੱਲ ਹੋਰ, ਕੱਟਾ ਜਿਹੜਾ ਉਹ ਕਿੱਥੇ ਦੇ ਵਿੱਚ ਹੁੰਦਾ, ਇਹ ਸਾਨੂੰ ਕੀ ਹੈ, ਦੁਬਾਰਾ ਉਹਨਾਂ ਨੂੰ ਲਾਇਆ ਜਾਂਦਾ ਹੈ।
ਭਲਵਾਨ, ਜ਼ਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਯੂਨੀਅਨ। ਅੱਜ ਅਸੀਂ ਮੈਡਮ ਕਿਰਨਦੀਪ ਕੌਰ, ਜਿਹੜੀ ਡਾਈਟ ਦੇ ਸਾਡੇ ਪ੍ਰਿੰਸੀਪਲ ਹੈ, ਉਹਨਾਂ ਦੇ ਖਿਲਾਫ ਇਹ ਧਰਨਾ ਲਾਇਆ, ਕਿਉਂਕਿ ਉਹਨਾਂ ਦਾ ਵਤੀਰਾ ਜਿਹੜਾ ਉਹ ਅਧਿਆਪਕਾਂ, ਪ੍ਰਾਇਮਰੀ ਅਧਿਆਪਕਾਂ ਦੇ ਨਾਲ ਖਾਸ ਕਰਕੇ ਉਹਨਾਂ ਦਾ ਵਾਸਤਾ ਪੈਂਦਾ, ਉਹ ਬਹੁਤ ਨਿੰਦਣਯੋਗ ਤੇ ਬਹੁਤ ਹੀ ਮਾੜਾ ਹੈ।
ਇਹ ਅੱਜ ਦੀ ਗੱਲ ਨਹੀਂ, ਜਦੋਂ ਸਾਡੇ ਸੀਨੀਅਰ ਅਫਸਰ ਸੁਰਿੰਦਰ ਲੌਂਗ ਜੀ ਨੇ ਦੱਸਿਆ ਕਿ ਬਹੁਤ ਵਾਰੀ ਇਹ ਚੀਜ਼ਾਂ ਵਾਪਰਦੀਆਂ, ਖਾਸ ਕਰਕੇ ਸਾਡਾ ਜਿਹੜਾ ਉਹ ਡੀਐਸਸੀ ਸੈਕਟਰੀ ਲੈ ਕੇ ਗਿਆ ਕ੍ਰਿਸ਼ਨ ਕੁਮਾਰ, ਉਹ ਇਹਨਾਂ ਚੀਜ਼ਾਂ ਪੈਦਾ ਕਰਕੇ ਗਏ।
ਉਹ ਸਾਡੇ ਐਚਟੀ ਨੂੰ, ਮੁੱਖ ਅਧਿਆਪਕਾਂ ਨੂੰ ਇੱਥੇ ਬੁਲਾ ਕੇ ਨਿਲਪ ਦੇ ਪ੍ਰੋਗਰਾਮ ਦੇ ਵਿੱਚ ਬੇਇੱਜ਼ਤ ਕਰਦੇ ਆ। ਛੋਟੇ ਛੋਟੇ ਜਿਹੜੇ ਇਹਨਾਂ ਦੇ ਸਟੂਡੈਂਟ ਹੈ ਡਾਈਟ ਦੇ, ਉਹ ਉਹਨਾਂ ਦੀਆਂ ਬਾਹਾਂ ਫੜ ਫੜ ਕੇ ਦੱਸਦੇ ਆ, ਮੈਡਮ ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ।
ਸਰਕਾਰਾਂ ਅਫਸਰਾਂ ਤੋਂ ਆਪਦੇ ਕੰਮ ਕਰਵਾਉਂਦੀਆਂ ਨੇ, ਅਫਸਰਾਂ ਤੋਂ ਸਾਡੇ ਕਾਰੋਬਾਰ ਲੋਕ ਚਾਹੁੰਦੀਆਂ ਨੇ ਕਿ ਪਬਲਿਕ ਕਿਵੇਂ ਪੂਰੀ ਕਰ ਸਕਦੀ ਹੈ।
ਉਹਨਾਂ ਦੇ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੁੰਦਾ, ਉਹਨਾਂ ਵਾਸਤੇ ਕਿਸੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੁੰਦਾ।
ਤੇ ਕੋਈ ਅਫਸਰ ਉਹਨਾਂ ਦੇ ਹਿੱਸੇ ਵਾਸਤੇ ਆਉਂਦੇ ਨੇ, ਉਹ ਕਹਿੰਦੇ ਨੇ ਸਾਨੂੰ ਵੀ ਕਰੋ।
ਜਦੋਂ ਕਿ ਪ੍ਰਾਇਮਰੀ ਸਕੂਲਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਟੀਚਰ ਹੁੰਦੇ ਆ, ਉਹਨਾਂ ਦੇ ਆਪਸੀ ਮਿਲ ਭਾਵਨਾ ਦੇ ਨਾਲ ਕੰਮ ਕਰਦੇ ਆ ਤੇ ਉਹ ਇੱਕ ਦੂਜੇ ਦੀ ਜਗ੍ਹਾ ਦੇ ਉੱਤੇ ਪੇਪਰ ਜਮ੍ਹਾਂ ਕਰਾਉਣ ਆ ਜਾਂਦੇ ਆ ਜਾਂ ਪੇਪਰ ਲੈਣ ਜਗ੍ਹਾ ਲੈਣ ਆ ਜਾਂਦੇ ਆ।
ਪਰ ਤੁਹਾਨੂੰ ਕੰਮ ਇਹ ਮਿਲਦਾ ਕਿ ਇਹ ਜਿਹੜੇ ਆਹ ਨਾਮਬੰਦੀ ਕਰਕੇ ਅਧਿਆਪਕ ਬੈਠੇ ਆ, ਇਹ ਦੇਸ਼ ਦੇ ਨਾਗਰਿਕ ਆ, ਇਹ ਜ਼ਿਲ੍ਹੇ ਦੇ ਨਾਗਰਿਕ ਹੈ, ਸਟੇਟ ਦੇ ਨਾਗਰਿਕ ਹੈ।
ਪਰ ਮੈਡਮ ਦਾ ਵਤੀਰਾ ਅਜਿਹਾ ਹੁੰਦਾ, ਨਹੀਂ ਜੀ, ਐਚ ਟੀ ਹੀ ਪੇਪਰ ਲੈ ਕੇ ਜਾਊਗਾ, ਐਚ ਟੀ ਹੀ ਪੇਪਰ ਜਮ੍ਹਾਂ ਕਰਾਊਗਾ। ਜਦੋਂ ਕਿ ਸਾਡੇ ਪੰਜ ਬਲਾਕ ਆ ਤੇ ਪੰਜਾਂ ਬਲਾਕਾਂ ਦੇ ਵਿੱਚ ਜਿਹੜੇ ਬੀਪੀਓ ਸਾਹਿਬਾਨ ਬੈਠੇ ਹੋਏ ਆ, ਜਿਹੜੇ ਕਿ ਪ੍ਰਾਇਮਰੀ ਸਕੂਲਾਂ ਦੇ ਵਿੱਚ ਜੈਤੋ ਤਿੱਕਰ, ਕੋਟਕਪੂਰੇ ਤਿੱਕਰ ਆਸਾਨੀ ਨਾਲ ਪੇਪਰ ਆ ਜਿਹੜੇ ਨਿਲਪ ਦੇ, ਜਿਹੜੇ ਕਿ ਸੱਠ ਸਾਲ ਤੋਂ ਉੱਤੇ ਬਜ਼ੁਰਗਾਂ ਨੂੰ ਪੜ੍ਹਾਉਣ ਵਾਲੇ ਹੁੰਦੇ ਆ, ਉਹਨਾਂ ਨੂੰ ਪਹੁੰਚਾ ਸਕਦੇ ਆ।
ਇਹਨਾਂ ਤੋਂ ਤੁਸੀਂ ਮਸਲੇ ਇਹ ਕਿਵੇਂ ਭਰ ਜਾਓਗੇ? ਇਹਨਾਂ ਨੂੰ ਇੱਕ ਮਦਦ ਕਰਕੇ ਤੁਸੀਂ ਕਿਸੇ ਅਫਸਰ ਨੂੰ ਕਿਵੇਂ ਮੰਨ ਜਾਓਗੇ? ਤੁਹਾਨੂੰ ਇੱਥੇ ਹੀ ਆਉਣਾ ਪੈਣਾ ਹੈ। ਇਹਨਾਂ ਘਰਾਂ ਦੇ ਵਿੱਚ ਆ ਕੇ ਤੁਹਾਨੂੰ ਮਿਲਣਾ ਚਾਹੀਦੀਆਂ ਪੈਣੀਆਂ, ਇਹਨਾਂ ਦੀ ਜਿਹੜੀਆਂ ਕੁਰਸੀਆਂ ਉਹ ਬਣਨਗੀਆਂ ਤੇ ਨਹੀਂ ਤੁਸੀਂ ਵੀ ਇੱਥੇ ਰੋਂਦੇ ਜਾਓਗੇ ਤੇ ਰੋਂਦੇ ਫਿਰਦੇ ਹੋ, ਮਿੰਨਤਾਂ ਕਰਦੇ ਫਿਰਦੇ।
ਪਰ ਇਹ ਮੈਡਮ ਦਾ ਵਤੀਰਾ ਇੰਨਾ ਜ਼ਿਆਦਾ ਜਿੱਦੀ ਤੇ ਹੈਂਕੜਬਾਜ਼ ਆ, ਇਹ ਕਿਸੇ ਦੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈਗੀ। ਨਾ ਕਿਸੇ ਦੀ ਮਤਲਬ ਕਿ ਅਧਿਆਪਕ ਦੀ ਇੱਜ਼ਤ ਕਰਦੀ ਆ, ਨਾ ਇਹਨਾਂ ਦੇ ਆਪਦੇ ਸਟਾਫ ਨਾਲ ਬਣਦੀ ਆ ਤੇ ਨਾ ਹੀ ਡੀਓ ਦੇ ਆਖੇ ਵਿੱਚ ਆ, ਨਾ ਹੀ ਡਿਪਟੀ ਡੀਓ ਦੇ ਆਖੇ ਦੇ ਵਿੱਚ ਆ।
ਉਹ ਸਰਕਾਰਾਂ ਤੋਂ ਮੰਨਦੀਆਂ ਨਹੀਂ, ਉਹ ਸਰਕਾਰੀ ਪੁਰਾਣੇ ਨੇ।
ਇਸ ਗੱਲ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਹ ਸੰਘਰਸ਼ ਆ ਜਿਹੜਾ ਅੱਕ ਕੇ ਵਿੱਢਿਆ ਤੇ ਇੱਥੋਂ ਦੀ ਜਿਹੜੀ ਲੀਡਰਸ਼ਿਪ ਆ ਸਾਡੇ ਫਰੀਦਕੋਟ ਜ਼ਿਲ੍ਹੇ ਦੀ, ਉਹ ਵੀ ਇਹਨਾਂ ਦੀ ਮਤਲਬ ਕਿ ਮਦਦ ਕਰ ਰਹੀ ਆ।
ਸਰਮਾਏਦਾਰੀ ਲੋਕ ਦੀਆਂ ਆਉਂਦੀਆਂ ਚਾਲਾਂ, ਕ੍ਰਾਂਤੀਆਂ ਦਾ ਗੱਲਬਾਤ ਦੇ ਸਰਕਾਰਾਂ ਦੇ ਉੱਤੇ ਵੀ ਉਹਨਾਂ ਦਾ ਕਰਜ਼ਾ ਨਹੀਂ ਹੈ। ਉਹ ਚਾਹ ਹੋਵੇ ਮਾਸੀ ਬਣਾ ਸਕਦੇ ਨੇ, ਉਹ ਚਾਹ ਉਹ ਪ੍ਰਧਾਨ ਮੰਤਰੀ ਬਣਾ ਸਕਦੇ ਆ, ਜਿਹਦੇ ਨਾਲ ਉਹ ਆਪਣੇ ਚਿਹਰਾ ਲੋਕਾਂ ਨੂੰ ਵੱਧ ਰੋਜ਼ਗਾਰ ਬਣਾ ਸਕਦਾ ਹੈ, ਵੱਧ ਉਹਨਾਂ ਦੀਆਂ ਭਾਵਨਾਵਾਂ ਨਾਲ ਜਿਹੜਾ ਮਾਮਲਾ ਹੈ, ਇਹਦਾ ਵੱਡੇ ਵਿਅਕਤੀ ਦੇ ਉੱਤੇ ਬਣਾ ਕੀਤਾ ਜਾਵੇ।
ਪਰ ਅਸੀਂ ਇਹ ਬੇਨਤੀ ਕਰਦੇ ਹਾਂ ਲੀਡਰਸ਼ਿਪ ਨੂੰ ਵੀ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਜ਼ਿਲ੍ਹੇ ਤੋਂ ਬਾਹਰ ਇਹਨਾਂ ਦੀ ਬਦਲੀ ਕਰਕੇ ਤੇ ਪੰਜਾਬ ਫਰੀਦਕੋਟ ਜ਼ਿਲ੍ਹੇ ਦਾ ਡਾਈਟ ਦਾ ਜਿਹੜਾ ਮਾਹੌਲ ਹੈ ਤੇ ਫਰੀਦਕੋਟ ਦੀ ਐਜੂਕੇਸ਼ਨ ਦਾ ਜਿਹੜਾ ਮਾਹੌਲ ਹੈ ਉਹ ਸੁਧਾਰਿਆ ਜਾਵੇ। ਇਸ ਗੱਲ ਕਰਕੇ ਸਾਡੀ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇਹਦੀ ਬਦਲੀ ਹੈ ਜਿਹੜੀ ਉਹ ਇੱਥੋਂ ਜ਼ਿਲ੍ਹੇ ਤੋਂ ਬਾਹਰ ਕੀਤੀ ਜਾਵੇ, ਨਹੀਂ ਤਾਂ ਸਾਡਾ ਸੰਘਰਸ਼ ਹੈ ਜਿਹੜਾ ਫਿਰ ਇਸੇ ਤਰੀਕੇ ਨਾਲ ਅੱਗੇ ਵੀ ਅਸੀਂ ਰਣਨੀਤੀ ਅਪਣਾਵਾਂਗੇ ਤੇ ਲੜਾਂਗੇ।
ਸਾਡੇ ਪ੍ਰਧਾਨਾਂ ਨੇ ਲੜਾਈ ਲੜੀ ਕੁਰਸੀ ਦੀ, ਤੇ ਉਹਦਾ ਜਿਹੜਾ ਹੁੰਦਾ ਹੈ ਦਾ ਉਹ ਵਿਜੇ ਸਿੰਘ ਤੱਕ ਮਿਲੀ ਹੈ। ਪਰਿਵਾਰ ਕੀਤਾ।